ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel 'ਤੇ ਤੁਹਾਡਾ ਸਵਾਗਤ ਹੈ। ਜਵੰਦਾ ਸੇਲ ਪਰਚੇਜ ਤੇ ਟਰੈਕਟਰ ਮੇਲਾ ਬਾਈ ਦੇ ਵਿੱਚ ਬਹੁਤ ਹੀ ਸੋਹਣਾ ਸਮਾਨ ਲੈ ਕੇ ਆ ਚੁੱਕਿਆ। ਇੱਕ ਵੀਰ ਲਵੇ ਖੜਾ ਮੱਲੀ ਗਿੱਲ ਵੀਰ ਦਾ, ਜ਼ਿਲ੍ਹਾ ਹੈਗਾ ਹੁਸ਼ਿਆਰਪੁਰ। ਵੀਰ ਨੇ ਜਾਣਾ ਬਾਹਰੇ, ਸਾਰਾ ਸਮਾਨ ਸੇਲ ਲਈ। ਤੁਸੀਂ ਨੰਬਰ ਸਕਰੀਨ ਤੇ, ਆਪਾਂ ਐਂਡ ਤੇ ਪਾ ਦਾਂਗੇ। ਸਾਰੀ ਵੀਡੀਓ ਨੂੰ ਦੇਖੋ, ਪੂਰਾ ਘੈਂਟ ਸਮਾਨ ਆ। ਰੂਟਾਵੇਟਰ ਦੇਖ ਲਓ, ਤਵੀਆਂ ਪਈਆਂ ਨੇ, ਪਲਟਾਵੇਂ ਹਲ ਪਏ ਨੇ ਵੀਰਾਂ ਲਵੇ। ਰੂਟਾਵੇਟਰ ਖੜਾ, ਟਰੈਕਟਰ ਖੜਾ ਮੈਸੀ, ਤਵੀਆਂ ਦੇਖ ਸਕਦੇ ਹੋ, ਤਵੀਆਂ ਦੀਆਂ ਫੋਟੋਆਂ ਪਈਆਂ ਨੇ। ਹਲ ਖੜੇ ਨੇ, ਹਲ ਖੜੇ ਨੇ ਵੀਰਾਂ ਲਵੇ। ਹਲ ਵੀ ਨੇ ਸੇਲ ਦੇ ਲਈ, ਬਹੁਤ ਹੀ ਸਸਤੇ ਰੇਟ ਦੇ ਵਿੱਚ ਮਿਲ ਜਾਣਗੇ। ਵੀਰ ਨੇ ਐਮਰਜੈਂਸੀ ਸੇਲ ਕਰਨਾ। ਦੇਖੋ, ਇਹ ਪਲਟਾਵੇਂ ਹਲ ਨੇ ਵੀਰੋ ਸੇਲ ਦੇ ਲਈ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਦਿਓ। ਆਹ ਟਰਾਲੀ ਵੀ ਸੇਲ ਦੇ ਲਈ ਆ। ਨੰਬਰ ਆਪਾਂ ਵੀਰਾਂ ਸਕਰੀਨ ਤੇ ਪਾ ਦਾਂਗੇ। ਵੀਰਾਂ ਨੇ ਅਰਜੈਂਟ ਸੇਲ ਕਰਨਾ ਗਾ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਹਲਾਂ ਦੀ। ਵੀਰਾਂ ਨੇ ਅਰਜੈਂਟ ਸੇਲ ਕਰਨੇ ਨੇ। ਆਪਣੇ ਫੇਸਬੁੱਕ ਪੇਜ Jawanda sale ad ਤੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ Jawanda sale ad ਦੇ ਨਾਂ ਦੀ ਆ। ਜੇ ਕਿਸੇ ਨੇ ਐਡ ਕਰਾਉਣੀ ਤਾਂ ਬਹੁਤ ਹੀ ਸਸਤੇ ਰੇਟ ਤੇ ਆਪਾਂ ਐਡ ਕਰਦੇ ਹਾਂ। ਹਰ ਤਰ੍ਹਾਂ ਦੀ ਐਡ ਉਰੇ ਆਪਾਂ ਕਰਾਂਗੇ ਵੀਰੋ, ਵੀਡੀਓ ਬਣਾ ਕੇ। ਆਪਣੇ ਨੰਬਰ ਆਪਾਂ ਦੱਸ ਦਾਂਗੇ ਤੁਹਾਨੂੰ, ਇੰਸਟਾਗ੍ਰਾਮ ਤੇ ਭੇਜ ਦਿਓ। ਨਹੀਂ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਸਮਾਨ ਲੈ ਕੇ ਆ ਚੁੱਕੇ ਆਂਗੇ। ਮੱਲੀ ਵੀਰ ਲਵੇ ਖੜਾ, ਜ਼ਿਲ੍ਹਾ ਹੁਸ਼ਿਆਰਪੁਰ। ਨੰਬਰ ਆਪਾਂ ਸਕਰੀਨ ਤੇ ਪਾ ਦਾਂਗੇ। ਧੰਨਵਾਦ।